ਵਾਹਿਗੁਰੂ ਹੈ ਮੂੰਹ ਸੇ ਨਿਕਲਤਾ, ਤੂੰ ਹੀ ਤੂੰ, ਤੂੰ ਹੀ ਤੂੰ ਹੈ ਮੂੰਹ ਸੇ ਨਿਕਲਤਾ। ਲੇਟ ਗਏ ਜੀ ਪੋਸ਼ ਵਿਛਾਕਰ, ਇੱਕ ਪਹਿਰਾ ਦੇਣੇ ਲੱਗੇ ਤਲਵਾਰ ਉਠਾਕਰ। ਵਾਹਿਗੁਰੂ ਹੈ ਮੂੰਹ ਸੇ ਨਿਕਲਤਾ, ਤੂੰ ਹੀ ਤੂੰ, ਤੂੰ ਹੀ ਤੂੰ। ਅੰਦਰੋਂ ਆਵਾਜ਼ ਆ ਰਹੀ ਸੀ, ਵਾਹਿਗੁਰੂ ਵਾਹ। ਅੱਜ ਅਸੀਂ ਬਾਣੀ ਨਾਲ, ਅੱਜ ਅਸੀਂ ਕਹਿੰਦੇ ਗਿਰਾਵਟ ਆ ਰਹੀ ਹੈ। ਅੱਜ ਪੰਜਾਬ ਦੀ ਧਰਤੀ ਦਿਨੋਂ ਦਿਨ ਅਸੀਂ ਢਹਿੰਦੀ ਕਲਾ ਵਾਲੇ ਪਾਸੇ ਜਾ ਰਹੇ ਹਾਂ। ਇਹਦਾ ਵੱਡਾ ਕਾਰਨ ਪਤਾ ਕੀ? ਕੀ ਕਸ਼ਾਪ ਉਠ ਗਈ ਕਰਨਾ ਜ਼ਰੂਰ ਥਾ, ਤੰਗਰ ਗ੍ਰੰਥ ਕੋ ਔਰ ਬੜ੍ਹਾਨਾ ਸਰੂਰ ਥਾ। ਕਹਿੰਦੇ ਸਿੱਖਾਂ ਦਾ ਸੁਭਾਅ ਬੜ੍ਹਾਨਾ ਸਰੂਰ ਥਾ। ਕਹਿੰਦੇ ਕੱਲਾ ਕੱਲਾ ਵੀ ਪੜਦਾ ਹੈ। ਇੱਥੋਂ ਕਹਿੰਦੇ ਸਰਸਾ ਨੂੰ ਪਾਰ ਕੀਤਾ। ਆਸਾ ਕੀ ਵਾਰਤਾ ਮਾਤਾ ਗੁਜਰੀ, ਮਾਤਾ ਗੁਜਰੀ ਤੇ ਛੋਟੇ ਸਾਹਿਬਜ਼ਾਦੇ ਸਰਸਾ ਨੂੰ ਪਾਰ ਨਹੀਂ ਕਰ ਸਕੇ। ਘਰੇ ਲੈ ਕੇ ਆਵੇ, ਫਿਰ ਉੱਥੇ ਹੀ ਇੱਥੋਂ ਦਾ ਨਵਰ ਗਿਆ, ਸ਼ਹੀਦ ਹੋ ਜਾਂਦਾ। ਉਸ ਪਰਿਵਾਰ ਨੇ ਉਹਦਾ ਉਮਰ ਵਿਆਹ ਨਹੀਂ ਸੀ ਕਰਵਾਇਆ। ਉਹ ਕੋਟਲਾ ਨਿਹੰਗ ਦੀ ਭੂਆ ਲੱਗਦੀ ਹੈ। ਹੁਣ ਇਤਿਹਾਸ ਦੱਸਦਾ ਇੱਥੋਂ ਸਤਿਗੁਰੂ ਬਰੂ ਮਾਜਰਾ, ਬੂਰ ਮਾਜਰਾ ਹੁੰਦੇ ਚਮਕੌਰ ਪਹੁੰਚੇ।
ਗੜੀ ਦੀ ਹਜ਼ਰਤ ਨੂੰ ਸਲਾਮੀ ਦਿੱਤੀ, ਮਿੱਟੀ ਕੱਢ ਕੇ ਜਦੋਂ ਹੱਥ ਦੇ ਵਿੱਚ ਮਸਲੀ ਤੇ ਫੂਕ ਮਾਰ ਕੇ ਉਡਾ ਦਿੱਤਾ। ਭਾਈ ਦਇਆ ਸਿੰਘ ਕਹਿਣਾ ਵਿਛਾ ਕੇ ਆਰਾਮ ਕੀਤਾ, ਕੁਝ ਲੇਟ ਗਏ ਜੀ ਪੋਸ਼ ਵਿਛਾਕਰ, ਕੁਝ ਪਹਿਰਾ ਦੇਣੇ ਲੱਗੇ ਤਲਵਾਰ ਉਠਾਕਰ। ਇਹ ਉਹ ਗੜੀ ਹੈ ਜਿੱਥੇ ਗੁਰੂ ਗੋਬਿੰਦ ਸਿੰਘ ਨੇ ਕੱਲੇ ਕੱਲੇ ਸਿੰਘ ਦੇ ਮੱਥੇ ਚੁੰਮੇ। ਚੂਮਾ ਕਭੀ ਹਲਕੂਮ ਦਹਨ ਚੂਮਨੇ ਬੈਠੇ। ਬਾਬਾ ਮਾਂ ਜੀ, ਤੁਸੀਂ ਮਾਤਾ ਜੀ ਦੇ ਦਰਸ਼ਨ ਕਰਕੇ ਇੱਕਦਮ ਹੈਰਾਨ ਹੋ ਗਿਆ। ਮਾਂ ਜੀ, ਅੱਜ ਮਹਿਲਾਂ ਨੂੰ ਛੱਡ ਕੇ ਤੁਸੀਂ ਕੱਲੇ ਕੱਲੇ ਨੂੰ ਪਤਾ ਵੀ ਅਨੰਦਪੁਰ ਸਾਹਿਬ ਮਤ ਸਿੰਘ ਇਹ ਚਾਚੂ ਜਾਣੋ। ਇਹ ਪਰਿਵਾਰ ਗੁਰੂ ਘਰ ਨਾਲ ਜੁੜਿਆ ਹੋਇਆ ਪਰਿਵਾਰ ਹੈ, ਗੁਰੂ ਘਰ ਦੀ ਬਖਸ਼ਿਸ਼ ਨਾਲ ਨਵਾਜਿਆ ਹੋਇਆ ਪਰਿਵਾਰ ਹੈ ਬਾਬਾ ਮੋਤੀ ਰਾਮ ਜੀ। ਪਿਆਰਿਓ, ਬੜੀ ਵੱਡੀ ਸੇਵਾ ਜੇ ਇੱਕ ਪਤਾ ਹੋਵੇ ਨਾ ਮੇਰੇ, ਪਰ ਔਖੀ ਘੜੀ ਦੇ ਵਿੱਚ ਖੰਨ ਵੇਲੇ ਪਤਾ ਲੱਗਦਾ ਕਿਹੜਾ ਆਪਣਾ ਤੇ ਕਿਹੜਾ ਪਰਾਇਆ। ਤੇ ਪਿਆਰਿਓ, ਇਤਿਹਾਸ ਦੱਸਦਾ ਹੈ ਆ ਸਰਹੰਦ ਤੱਕ ਆਪਾਂ ਕਿੱਦਾਂ ਪਹੁੰਚਣਾ ਹੈ। ਮਾਤਾ ਜੀ ਛੋਟੇ ਸਾਹਿਬਜ਼ਾਦੇ ਛੰਨ ਦੇਖੀ ਹੈ, ਛੰਨ ਗਏ। ਇਹ ਹਾਂਜੀ, ਇਹ ਛੰਨ ਕਿਹਦੀ ਹੈ? ਜਿਹੜਾ ਬੇੜੀ ਚਲਾਉਣ ਦਾ ਕੰਮ ਕਰਦਾ ਹੈ, ਦਾ ਕੰਮ ਕਰਦਾ ਹੈ ਬਾਬਾ ਕੁੰਮਾ ਮਾਸ਼ਕੀ। ਅੱਜ ਪਿਆਰਿਓ ਉੱਥੇ ਗੁਰਦੁਆਰਾ ਬਣਿਆ। ਪਹਿਲਾਂ ਉੱਥੇ ਗੁਰਦੁਆਰਾ ਨਹੀਂ ਸੀ, ਅਸੀਂ ਜਾਂਦੇ ਰਹੇ ਹਾਂ। ਉੱਥੇ ਤੰਬੂ ਲਾ ਕੇ ਪਹਿਲਾਂ ਸਮਾਗਮ ਕੀਤਾ ਸੀ ਜੀ। ਹੁਣ ਉੱਥੇ ਜਦੋਂ ਖੋਜ ਕੀਤੀ ਤੇ ਅੱਜ ਉੱਥੇ ਗੁਰਦੁਆਰਾ ਸਾਹਿਬ ਹੈ। ਛੰਨ ਬਾਬਾ ਨੂੰ ਅੰਦਰ ਲੈ ਕੇ ਚਲਾ ਗਿਆ, ਆਪਣੀ ਛੰਨ ਦੇ ਵਿੱਚ ਬਿਠਾਇਆ ਹੈ ਤੇ ਕਹਿਣ ਲੱਗਾ, ਮਾਂ ਜੀ ਮੈਂ ਪ੍ਰਸ਼ਾਦੇ ਦਾ ਪ੍ਰਬੰਧ ਕਰਦਾ ਆ। ਉਸ ਸਮੇਂ ਕਹਿੰਦੇ ਲక్ష్ਮੀ ਨਾਮ ਦੀ ਬ੍ਰਾਹਮਣੀ ਲਾਗੇ ਪਿੰਡ ਹੈ ਜੀ, ਉਸ ਮਾਈ ਨੇ ਪ੍ਰਸ਼ਾਦਾ ਤਿਆਰ ਕੀਤਾ, ਮਸਰਾਂ ਦੀ ਦਾਲ ਪ੍ਰਸ਼ਾਦੇ ਬਣਾਏ ਆ। ਤੇ ਇਤਿਹਾਸ ਵਿੱਚ ਆਉਂਦਾ ਹੈ ਉਹ ਬਾਬੇ ਕੁੰਮੇ ਨੂੰ ਦਿੱਤਾ ਹੈ। ਨਾਲ ਹੀ ਕਹਿਣ ਲੱਗੀ, ਕੁੰਮਿਆ ਕੁਝ ਵਸਤਰ ਵੀ ਲੈ ਜਾ, ਮਾਂ ਨੂੰ ਦੇ ਦੇਵੀਂ, ਠੰਡ ਬੜੀ ਹੈ, ਆਪਣੇ ਪੋਤਰਿਆਂ ਨੂੰ ਢੱਕ ਲਵੇਗੀ। ਦੇਖੋ ਅੱਜ ਕਲਗੀਧਰ ਪਾਤਸ਼ਾਹ ਦੀ ਮਾਂ ਕਿੱਥੇ ਬੈਠੀ ਹੈ।
ਪਰ ਕਿਹਨੂੰ ਪਤਾ ਸੀ ਅੱਜ ਜਿਸ ਛੰਨ ਦੇ ਵਿੱਚ ਇਸ ਮਾਂ ਦੇ ਚਰਨ ਪਏ ਨੇ, ਇਹ ਰਹਿੰਦੀ ਦੁਨੀਆ ਤੱਕ ਅਮਰ ਹੋ ਜਾਣੀ ਹੈ। ਪਿਆਰਿਓ, ਇੱਥੇ ਮਾਤਾ ਜੀ ਨੇ ਪ੍ਰਸ਼ਾਦਾ ਛਕਿਆ, ਰਹਿਰਾਸ ਦਾ ਪਾਠ ਕੀਤਾ, ਆਪਣੇ ਪੋਤਰਿਆਂ ਨੂੰ ਲਾਗੇ ਬਿਠਾਇਆ ਹੈ। ਇੱਥੋਂ ਅਗਲੇ ਦਿਨ ਫਿਰ ਬਾਬਾ ਕੁੰਮਾ, ਲక్ష్ਮੀ ਨਾਮ ਦੀ ਬ੍ਰਾਹਮਣੀ ਆਈ, ਉਹ ਵੀ ਮਾਤਾ ਜੀ ਦੇ ਦਰਸ਼ਨ ਕਰਦੀ ਹੈ। ਮਾਂ ਨੇ ਕੁਝ ਚੂੜੀਆਂ ਉਸ ਲక్ష్ਮੀ ਨਾਮ ਦੀ ਮਾਈ
ਬਾਵੀ ਦਾ ਗੇੜ ਦਾਦੀ ਕਹਿੰਦੀ। ਬਾਬਾ ਜੀ ਸਦਾਏ ਸਾਨੂੰ ਦਿੱਤਾ ਕਿਉਂ ਬੁਲਾਏ, ਬਾਬਾ ਜੀ ਸਦਾਏ ਸਾਨੂੰ ਦਿੱਤਾ ਕਿਉਂ ਬੁਲਾਏ। ਵੀਰ ਜਦੋਂ ਆਏ ਰੋਸਾ ਕਰਾਂਗੇ ਜ਼ਰੂਰ, ਮਾਂ ਨੂੰ ਪੁੱਛਦੇ ਦਾਦੀ ਜੀ ਘਰ ਹੈ ਕਿਤਨੀ ਕੁ ਦੂਰ, ਮਾਂ ਨੂੰ ਪੁੱਛਦੇ ਦਾਦੀ ਕਿਤਨੀ ਕੁ ਦੂਰ, ਮਾਂ ਨੂੰ ਪੁੱਛਦੇ। ਸਦਕੇ ਮੈਂ ਜਾਵਾਂ ਸ਼ੌਕੀ ਵੀਰਾਂ ਨੂੰ ਮਿਲਾਵਾਂ, ਸਦਕੇ ਮੈਂ ਜਾਵਾਂ ਸ਼ੌਕੀ ਵੀ ਦਿੱਤਾ ਕਿਉਂ ਬੁਲਾਏ।